ਉਹਨੇ ਕਹਿਆ ਕਿ ਇਹ ਚੀਕਾਂ ਘੜਾ ਤੇ ਸੰਦੀਪ ਸਿੰਘ ਨੇ ਜਵਾਬ ਦਿੱਤਾ ਮੈਂ ਵੀ ਗੁਰੂ ਦਾ ਸਿੰਘ ਹੀ ਜਾਂ ਚੀਕੜਵਾ ਕੇ ਵਹਾਫੇ ਮੇਰੇ ਮੂੰਹ ਤੋਂ ਉਹ ਫੇ ਮੂੰਹ ਤੋਂ ਵਾਇਗਰੂ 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 ਬੋਲਣਾ ਸ਼ੁਰੂ ਕਰਤਾ ਉਹ ਨਹੀਂ ਕਾਹਦਾ ਸ਼ਰਦਿਕਾ ਚਲੋ ਬਾਸਪਤਾ ਦੇਣਾ ਕੋਈ ਵੀ ਬੰਦੇ ਨੂੰ ਸ਼ਰਮ ਜਾ ਚਾਹੀਦੀ ਆ ਤਹੀ ਮਜੂਦਾ ਅਫਸਰ ਜੇ ਜੇਲ੍ਹ ਦੇ ਅੰਦਰ ਠੀਕ ਹੈ ਉਹ ਮੈਂ ਵੇਖੋ ਇੱਥੇ ਵੀ ਮਿਲ ਕੇ ਆਇਆ ਸੂਰੂ ਦੇ ਵਿੱਚ ਉਹ ਵੀ ਬੰਦੇ ਕੌਣ ਦੱਸਦੇ ਸੀ ਕੌਣ ਸੀ ਮੈਂ ਡਿਟੇਲ ਚ ਲੈ ਕੇ ਆਇਆ ਜੀ ਉਹਨੂੰ ਪਾਜੀ ਰਾਜ ਚਿਕਰੇ ਨੇ ਕੋਟ ਦਾ ਐਂਡ ਤੇ ਭੁਪਿੰਦਰ ਸਿੰਘ ਪਤਾ ਕੀ ਕਹਿੰਦਾ ਉਹ ਯਾਰ ਇੰਨਾ ਤੇ ਆਪਾਂ ਨੂੰ ਕੋਟ ਲਿਆ ਗੋਲੀ ਮਾਰ ਕੇ ਤਾਂ ਕੰਮ ਹੀ ਖਤਮ ਕਰ ਦਿੰਨੇ ਇਹਨੂੰ ਜੀ ਨਹੀਂ ਦੇਣਾ ਬਸ ਆਪਾਂ ਕਿਸੇ ਵੀ ਤਰੀਕੇ ਦੇ ਤੇ ਡਾਂਗ ਤੇ ਦਾੰਦ ਦੇ ਡਾਂਗ ਤੇ ਦਾੰਦ ਚਲੋ ਐਡੀ ਮੋਟੀ ਡਾਂਗ ਕਹਿੰਦਾ ਸਣੀ ਕਹਿੰਦਾ ਮੇਰੇ ਮਾਂ ਨਹੀਂ ਸ਼ੁਰੂ ਕਰਦੀ ਚਲੋ ਵੇਖੋ ਜਾਨਵਰ ਨੂੰ ਵੀ ਮਾਰਦੇ ਨੇ ਭਾਜੀ ਉਹ ਵੀ ਚੀਕ ਮਾਰਦਾ ਵਾ ਕਹਿੰਦਾ ਦੀ ਚੀਕਾਂ ਘੜਾ ਕੋਈ ਜੀ ਮੇਰੀ ਜੇਲ੍ਹ ਦੇ ਅੰਦਰ ਅੱਧਾ ਘੰਟਾ ਮੁਲਾਕਾਤ ਹੋਈ ਹੈ ਤੇ ਜੇਲ੍ਹ ਜਿਸ ਨਾਲ ਕੱਲ ਘੁੰਮਰ ਬਦਰ ਆਪਣੇ ਐਡਵੋਕੇਟ ਮਿਲ ਕੇ ਗਏ ਨੇ ਜੋ ਉਹਨਾਂ ਨੇ ਕਿਹਾ ਭਾਜੀ ਬਿਲਕੁਲ ਸੱਚ ਹੈ 1% ਵੀ ਕੋਈ ਝੂਠ ਨਹੀਂ ਹੈਗਾ ਕੀ ਕੁਛ ਹੋਇਆ ਦੇਖੋ ਇੱਕ ਤੇ ਦੋਨੇ ਸਹਿਰ ਨਹੀਂ ਲੱਤਾਂ ਲੱਟਾਣਾ ਜਿਹੜੀਆਂ ਭਾਜੀ ਸੁਝੀਆਂ ਪਈਆਂ ਐਨੇ ਗੇ ਨੀਲ ਪਾਏ ਉਹਨਾਂ ਨੇ ਲੱਤਾਂ ਦੇ ਉੱਤੇ ਫਿਰ ਜਿਹੜੀ ਉਹਨਾਂ ਨੇ ਗੱਲ ਕਹੀ ਸੀ ਕਿ ਕਸ਼ੈਰਾ ਮਤਲਬ ਕੀ ਸਾਰਾ ਲੋ ਲਵਾਣੋ ਆ ਬਿਲਕੁਲ ਸਹੀ ਐ ਭਾਜੀ ਕੋਈ ਸ਼ੱਕ ਨਹੀਂ ਜੀ ਠੀਕ ਹੈ ਪਹਿਲਾਂ ਤਾਂ ਮੈਂ ਗੱਲ ਕਰਦਾ ਮੈਂ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਚਲੋ ਮਾਰੇ ਅੰਗ ਸੰਗ ਹੋਏ ਕਹਿੰਦਾ ਮੈਂ ਝੂਠ 1% ਵਿੱਚ ਬੋਲਾਂਗਾ ਜੋ ਬੋਲਾਂਗਾ ਸੱਚ ਬੋਲਾਂਗਾ ਕਿਉਂਕਿ ਵੇਖੋ ਪਹਿਲਾਂ ਸੁਣੀਆਂ ਸੁਲੀਆਂ ਗੱਲਾਂ ਆ ਅੱਜ ਮੈਂ ਬ੍ਰਦਰ ਨੂੰ ਮਿਲ ਕੇ ਆ ਰਿਹਾ ਅੱਜ ਕੋਈ ਝੂਠ ਨਹੀਂ ਹੋਏਗਾ ਦੇਖੋ ਬ੍ਰਦਰ ਦੀ ਐਵਲੀ ਅੱਖ ਦੇ ਉੱਤੇ ਨੀਲ ਹੈ ਜੀ ਹਜੇ ਤੱਕ ਪਹਿਲਾਂ ਸੁਜੀ ਹੋਈ ਅੱਖ ਨੀਲ ਸੀ ਫਿਰ ਉਸ ਤੋਂ ਬਾਅਦ ਫੋਨ ਬ੍ਰਦਰ ਦੱਸਦਾ ਪਿਆ ਕਿ ਜਦੋਂ ਇਹਨਾਂ ਨੇ ਪਹਿਲਾਂ ਉਹਨਾਂ ਕੀ ਨਾਮ ਹੁੰਦਾ ਇੰਦਰਜੀਤ ਸਿੰਘ ਇੰਦਰਜੀਤ ਸਿੰਘ ਨੇ ਪਹਿਲਾਂ ਫਸਟ ਆਫ 올 ਇਹਦੇ ਉੱਤੇ ਅਟੈਕ ਕੀਤਾ ਇਹਨੇ ਆਪਣਾ ਬਚਾ ਕੀਤਾ ਇੰਦਰਜੀਤ ਕੋ ਰੋਡ ਸੀ ਪਤਨ ਕਿੱਥੋਂ ਲੈ ਕੇ ਆਇਆ ਰੋਡ ਤੇ ਖੋਜੀ ਲੋਹੇ ਦੀ ਰੋਡ ਦੱਸਦਾ ਪਿਆ ਇੰਦਰਜੀਤ ਕੋ ਲੋਹੇ ਦੀ ਰੋਡ ਸੀ ਜਿਸ ਵੇਲੇ ਸੰਦੀਪ ਸਿੰਘ ਨੇ ਆਪਣਾ ਬਚਾ ਕਿਥੇ ਪਿੱਛੋਂ ਛੋਟੀ ਮਾਰੀ ਕਿਸੇ ਨੇ ਹੁਣ ਪਤਾ ਨਹੀਂ ਕਿੰਨੇ ਮਾਰੀ ਕਿੰਨੇ ਨਹੀਂ ਮਾਰੀ ਠੀਕ ਹੈ ਜੀ ਸੰਦੀਕ ਆਪਣਾ ਬਚਾ ਕਰਦਾ ਕਰਦਾ ਅੱਗੇ ਭੱਜ ਗਿਆ ਉਹ ਗਿਆ ਭਾਜੀ ਗੁਰਦੁਆਰਾ ਸਾਹਿਬ ਗੁਰਦੁਆਰਾ ਸਾਹਿਬ ਤੋਂ ਉਹਨੂੰ ਲੈ ਕੇ ਆਇਆ ਸੁਖਜੀਤ ਸਿੰਘ ਹੈ ਜੀ ਉੱਥੋਂ ਦੀ ਜੇਲ੍ਹ ਦੇ ਅੰਦਰ ਓਨ ਡਿਊਟੀ ਹੈ ਉਹ ਜਦੋਂ ਲੈ ਕੇ ਆਇਆ ਤੇ ਸੰਦੀਪ ਸਿੰਘ ਕਹਿੰਦਾ ਮੈਂ ਆ ਗਿਆ ਥੱਲੇ ਇੱਕ ਮਿੰਟ ਕੋ ਭਾਜੀ ਸੰਦੀਪ ਸਿੰਘ ਦੀ ਬਾਹਾਂ ਫੜ ਕੇ ਲੈ ਕੇ ਆਏ ਫਿਰ ਉਸ ਤੋਂ ਬਾਅਦ ਧਾਰੀਵਾਲ ਦੇ ਦੋ ਗਨ ਦੋ ਗਨ ਮੈਨੇ ਪਿੱਛੋਂ ਬਾਹਾਂ ਲਈਆਂ ਬਿਲਕੁਲ ਇਸ ਤਰ੍ਹਾਂ ਨਾ ਪੂਰੀਆਂ ਬਨਤੀਆਂ ਜੀ ਪੂਰੀਆਂ ਇਹਨਾਂ ਨੇ ਬਨ ਕੇ ਉਹਦੀਆਂ ਲੱਤਾਂ ਪੂਰੀਆਂ ਪਿੱਛੋਂ ਬਨ ਕੇ ਥੱਲੋਂ ਭਾਜੀ ਦੇ ਡਾਂਗ ਤੇ ਦਾ ਦੇ ਡਾਂਗ ਤੇ ਦਾੰਗ ਚਲੋ ਐਡੀ ਮੋਟੀ ਡਾਂਗ ਕਹਿੰਦਾ ਸੱਣੀ ਕਹਿੰਦਾ ਮੇਰੇ ਮਾਂ ਨਹੀਂ ਸ਼ੁਰੂ ਕਰਤੀ ਚਲੋ ਵੇਖੋ ਜਾਨਵਰ ਨੂੰ ਵੀ ਮਾਰਦੇ ਨਾ ਭਾਜੀ ਉਹ ਵੀ ਚੀਕ ਮਾਰਦਾ ਵਾ ਕਹਿੰਦਾ ਜੀ ਚੀਕਾਂ ਘੜਾ ਇਹ ਗੱਲ ਕੀਤੀ ਜੀ ਭੁਪਿੰਦਰ ਸਿੰਘ ਵਿਰਕ ਐਸਐਸਪੀ ਉਹਨੇ ਕਹਿ ਕੇ ਚੀਕਾਂ ਘੜਾ ਤੇ ਸੰਦੀਪ ਸਿੰਘ ਨੇ ਜਵਾਬ ਦਿੱਤਾ ਮੈਂ ਵੀ ਗੁਰੂ ਦਾ ਸਿੰਘ ਹੀ ਜਾਂ ਚੀਕੜਵਾ ਕੇ ਵਹਾ ਫੇ ਮੇਰੇ ਮੂੰਹ ਤੋਂ ਉਹ ਫੇ ਮੂੰਹ ਤੋਂ ਵਾਹਿਗੁਰੂ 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 ਬੋਲਣਾ ਸ਼ੁਰੂ ਕਰਤਾ ਉਹਨੇ ਕੋਈ ਨਹੀਂ ਚਾਹ ਚੜਦੀ ਕਾਰ ਚਲੋ ਪਾਸੇ ਰੱਖ ਲੈਣਾ ਇਹ ਵਾਲੇ ਕੰਮ ਆ ਉਹਦਾ ਕੋਈ ਨਹੀਂ ਤਾਂ ਫਿਰ ਉਸ ਤੋਂ ਬਾਅਦ ਇਹਦੇ ਮੂੰਹ 'ਚ ਕੱਪੜਾ ਪਾ ਦਿੱਤਾ ਕਿਉਂਕਿ ਵਾਹਿਗੁਰੂ ਬੋਲਦਾ ਪਿਆ ਸੀ ਪਰ ਮੈਂ ਕਹਿਣਾ ਪਿਆ ਐਨੇ ਦਰਿੰਦਗੇ ਆ ਵੇਖੋ 20 ਬੰਦਿਆਂ ਨੇ ਇੱਕ ਬੰਦੇ ਨੂੰ ਇੰਨੀ ਪੂਰੀ ਤਰ੍ਹਾਂ ਕੁੱਟਿਆ ਯਾਰ ਇਨਸਾਨੀਅਤਾਂ ਦੀ ਕੋਈ ਚੀਜ਼ ਨਹੀਂ ਤੁਹਾਡੇ ਅੰਦਰ ਕੋਈ ਬੰਦੇ ਨੂੰ ਸ਼ਰਮ ਜਾ ਚਾਹੀਦੀ ਆ ਤੁਸੀਂ ਮੌਜੂਦਾ ਅਫੀਸਰ ਜੇ ਜੇਲ੍ਹ ਦੇ ਅੰਦਰ ਠੀਕ ਹੈ ਉਹ ਮੈਂ ਵੇਖੋ ਇੱਥੇ ਵੀ ਮਿਲ ਕੇ ਆਇਆ ਹਾਂ ਸਹੂਰ ਦੇ ਵਿੱਚ ਉਹ 20 ਬੰਦੇ ਕੌਣ ਦੱਸਦੇ ਸੀ ਕੌਣ ਸੀ ਮੈਂ ਡਿਟੇਲ ਚ ਲੈ ਕੇ ਆਇਆ ਜੀ ਧਾਰੀਵਾ ਸੁਪਰੀਡੈਂਟ ਹੈ ਜੀ ਉੱਥੋਂ ਦਾ ਉਹਦੇ ਤਿੰਨ ਗਨਮੈਨ ਬਾਲਕਿਸ਼ਨ ਹੈਗਾ ਜਿਹੜੇ ਅੰਦਰ RAM RAM ਹੈਗਾ ਜਿਹੜਾ ਚੱਕਰ ਦੇ ਵਿੱਚ ਹੈਗਾ ਹਵਾਲਦਾਰ ਠੀਕ ਹੈ ਜੀ ਅਰਪਨ ਜੋਤ ਸੁਪਰੀਡੈਂਟ ਨਾਲ ਦੇ ਗਨਮੈਨ ਜੇ ਜੋਗਿੰਦਰ ਸਿੰਘ ਹੈਗਾ ਜੀ ਸੁਖਜੀਤ ਸਿੰਘ ਹੈਗਾ ਜੀ ਨਵਜੋਤ ਸਿੰਘ ਹੈਗਾ ਜੀ ਭਪਿੰਦਰ ਸਿੰਘ ਵਿਰਕ ਉਥੇ ਕੁਰਸੀ ਢਾਕੇ ਕਹਿੰਦਾ ਮੇਰੀ ਅੱਖਾਂ ਸਾਹਮਣੇ ਭਾਜੀ ਇਹਨੂੰ ਕੁੱਟੋ ਰੀ ਦੇ ਨਾਲ ਚਲੋ ਉਹਨੂੰ ਭਾਜੀ ਰਾਜਕੇ ਨੇ ਕੋਟ ਦਾ ਐਂਡ ਤੇ ਭਪਿੰਦਰ ਸਿੰਘ ਪਤਾ ਕੀ ਕਹਿੰਦਾ ਉਹ ਯਾਰ ਇਹਨਾਂ ਦੇ ਆਪਾਂ ਨੂੰ ਕੋਟ ਲਿਆ ਗੋਲੀ ਮਾਰ ਕੇ ਤਾਂ ਕੰਮ ਹੀ ਖਤਮ ਕਰ ਦਿੰਨੇ ਇਹਨੂੰ ਜੀ ਨਹੀਂ ਦੇਣਾ ਬਸ ਆਪਾਂ ਕਿਸੇ ਵੀ ਤਰੀਕੇ ਦੇ ਫਿਰ ਵੇਖੋ ਭਾਜੀ 3 ਮਿੰਟ ਤੇ ਲੈ ਕੇ ਜੋ ਭਾਜੀ ਨੇ ਦੱਸਿਆ ਮੈਨੂੰ ਪੂਰਾ ਉਹ ਦੱਸਾਂਗਾ ਮੈਂ 1 ਮਿੰਟ ਦਾ ਇਦਾਂ ਤੋਂ ਕਹਿੰਦਾ ਮੈਨੂੰ 30 ਮਿੰਟ ਤੱਕ ਭਾਜੀ ਰੀਜ ਨਾਲ ਨੇ ਭਾਜੀ ਪੂਰੀ ਤਸੱਲੀ ਕੀਤੀ ਇਹਨਾਂ ਨੇ ਮੇਰੇ ਤੇ ਪਤਾ ਨਹੀਂ ਭਾਜੀ ਕਾਹਦਾ ਇਹਨਾਂ ਨੇ ਗੁੱਸਾ ਗਲੇ ਮੈਂ ਇੰਨਾ ਕੱਢਦਾ ਜੀ ਅਟੈਕ ਵੀ ਆਪ ਕਰਾਇਆ ਵਾਕਿਆ ਸਹੀ ਕਹਿੰਦਾ ਭਾਜੀ ਅਟੈਕ ਵੀ ਉਹਨਾਂ ਨੇ ਆਪ ਕਰਾਇਆ ਵੇਖੋ ਤਿੰਨ ਬੰਦੇ ਇਕੱਲੇ ਤੇ ਕਿਤਨਾ ਭਾਜੀ ਹਮਲਾ ਕਰ ਦੇਣੀ ਹੈ ਦੇਖੋ ਬੜੀ ਵੇਖੋ ਉਹਨਾਂ ਦਾ ਨਾ 4 5 6 ਬੰਦੇ ਆਪਸ ਚ ਉਹਨਾਂ ਦਾ ਗਰੁੱਪ ਬਣਿਆ ਹੈ ਇਹ ਬੜਾ ਤਗੜਾ ਉਹਨਾਂ ਦਾ ਉਹਨਾਂ ਨੂੰ ਟਿਚਕਰਾ ਟਿਚਕਰਾ ਬੜੀਆਂ ਕਰਦੇ ਚਲੋ ਮੈਂ ਇਹਦੇ ਵਿੱਚ ਵੀ ਝੂਠ ਨਹੀਂ ਕਾਵਾਂਗਾ ਉਹ ਜਿਹੜਾ ਜੇਲ ਸੁਪਰੀਡੈਂਟਾ ਉਹਨਾਂ ਨੂੰ ਵੀ ਆਪਾਂ ਕਈ ਵਾਰੀ ਬੇਨਤੀਆਂ ਕਰ ਚੁੱਕੇ ਆਂ ਰੱਬ ਦਾ ਵਾਸਤਾ ਜੀ ਇਹਦੀ ਬੈਰ ਚੇਂਜ ਕਰ ਦਿਓ ਕੁਛ ਕਰ ਦਿਓ ਕੱਲ ਨੂੰ ਵੱਡਾ ਐਕਸੀਡੈਂਟ ਨਾ ਹੋ ਜਾਵੇ ਜੀ ਸੁਪਿੰਦਰ ਅਸੀਂ ਨਾ ਪਰਿਵਾਰ ਨਾਲ ਮੁਲਾਕਾਤ ਕਰਨ ਗਏ ਸੀ ਇੱਕ ਉੱਥੇ ਇੱਕ ਨਾ ਉੱਥੇ ਜੇਲ ਦਾ ਪੁਲਿਸ ਮੁਲਾਜ਼ਮ ਸੀ ਉਹਨੇ ਭਾਜੀ ਕੋਈ ਟੌਂਚ ਕੀਤੀ ਚਲੋ ਮੈਂ ਮੁਲਾਕਾਤ ਕਰਕੇ ਆਇਆ ਸੀ ਤੇ ਮੈਨੂੰ ਸੰਦੀਪ ਜੀ ਦਾ ਇੱਕ ਮਿੰਟ ਯਾਰ ਇੱਕ ਨਾ ਅੰਦਰ ਟੌਂਚ ਕਰਦੇਵੇਂ ਮੈਂ ਕੋਈ ਗੱਲ ਨਹੀਂ ਯਾਰ ਹੁਣੇ ਉੱਥੇ ਆਈਆਂ ਸੁਬਿਰਨ ਸਾਹ ਦੇ ਸੁਬਿਰਨ ਸਾਹ ਦੇ ਨੇ ਅੰਦਾਜ਼ ਵਾਕਿਆ ਹੀ ਉਹ ਸੁਬਿਰਨ ਸਾਹ ਦੇ ਮੂੰਹ ਉੱਥੇ ਬੋਲਿਆ ਹੈ ਕਿ ਯਾਰ ਮੈਂ ਕੋ ਮੈਂ ਇਹਨੂੰ ਮੈਂ ਗਾਲ ਕੱਢੀ ਹੈ ਸੁਬਿਰਨ ਤਾਂ ਕਿਉਂ ਤੁਸੀਂ ਇਹੋ ਜੇ ਕੰਮ ਕਰਦੇਵੇਂ ਕਹਿੰਦਾ ਭਾਜੀ ਪੁਲਿਸ ਮੁਲਾਜ਼ਮ ਤੁਹਾਨੂੰ ਪਤਾ ਗਾਲ ਤੇ ਆਪਾਂ ਕੱਢ ਹੀ ਦਿੰਨੇ ਆ ਯਾਰ ਤੁਸੀਂ ਗਾਲਾਂ ਵੀ ਕੱਢਦੇ ਤੁਸੀਂ ਬੰਦਾ ਵੀ ਮਾਰਦੇ ਤੁਸੀਂ ਜਾਨਵਰ ਹੋ ਯਾਰ ਤੁਸੀਂ ਸਰ ਉਹਦਾ ਘੰਟਾ ਉਹ ਖੁੱਟਦੇ ਰਹੇ ਜੀ ਉਹਦੇ ਘੰਟੇ ਤੱਕ ਕੀ ਕੁਝ ਦੱਸਦੇ ਨਹੀਂ ਉਹਨਾਂ ਦਾ ਕੀ ਸ ਪਾ ਜੀ ਕੋ ਖੜਾ ਨਹੀਂ ਹੋਣਾ ਜਾਂਦਾ ਪਿਆ ਆਪਣੀਆਂ ਲੱਤਾਂ ਦੇ ਉੱਤੇ ਇੰਨਾ ਕੋ ਬੁਰਾ ਹਾਲ ਕੀਤਾ ਅੱਜ ਭਾਜੀ 7ਵਾਂ ਦਿਨ ਹੋ ਚੁੱਕਾ ਨੋ ਮੈਡੀਕਲ ਚਲੋ ਇਹਨਾਂ ਨੇ ਇੱਥੇ ਮੈਡੀਕਲ ਕੋਈ ਨਾ ਕੋ ਦਿੱਤਾ ਹੈਗਾ ਮੈਂ ਨਹੀਂ ਕਹਿਣਾ ਕਿ ਨਹੀਂ ਦਿੱਤਾ ਹੈਗਾ ਚਲੋ ਪੇਨ ਕਿਲੇ ਦਿੱਤੀ ਹੋਈ ਹੈ ਇਹਨਾਂ ਨੇ ਠੀਕ ਹੈ ਜੀ ਇਸ ਤੋਂ ਬਾਅਦ ਨਹੀਂ ਕਰਦੇ ਭੇਜੇ ਇਹ ਜਿਹੜਾ ਇਹਦਾ ਪ੍ਰੋਪਰ ਜਿਹੜਾ ਇਲਾਜ ਹੈ ਨਾ ਭਾਜੀ ਸਰਕਾਰੀ ਹਸਪੀਟਲ ਦੇ ਵਿੱਚ ਡਾਕਟਰਾਂ ਦਾ ਭਾਜੀ ਬੋਰਡ ਬੈਠੇਗਾ ਜਿਹਦੇ ਵਿੱਚ 6 ਡਾਕਟਰਾਂ ਦੀ ਟੀਮ ਹੋਏਗੀ ਉਹ ਪ੍ਰੋਪਰਲੀ ਭਾਜੀ ਇਲਾਜ ਕਰਕੇ ਦੱਸਣਗੇ ਕਿਹੜੀ-ਕਿਹੜੀ ਅਸਰਤ ਇੰਜਰੀਸ ਆਈਆਂ ਵਾ ਫਿਰ ਇੱਕ ਹੈਰਾਨੀ ਵਾਲੀ ਗੱਲ ਪਾਈ ਜੀ ਨੂੰ ਦੱਸੀ ਹੈ ਕਹਿੰਦਾ ਐਡੀ ਮੋਟੀ ਰੋਡ ਪਾਈ ਰੋਡ ਜੋ ਟੁੱਟ ਜਾਂਦੀ ਹੈ ਨਾ ਤਿੱਖਾ ਪਾਸਾ ਇੱਕ ਨਹੀਂ ਹੋ ਜਾਂਦਾ ਪਰ ਇਹ ਰੱਖ ਕੇ ਇਹਨਾਂ ਨੇ ਪੈਰ ਤੇ ਮਾਰਿਆ ਭਾਜੀ ਇਹ ਤਾਂ ਇਹ ਭਾਜੀ ਇਹ ਤਾਂ ਪੈਰ ਤੇ ਮਾਰਿਆ ਪੈਰ ਭਾਈ ਦਾ ਸਾਰਾ ਫੱਟੜ ਹੋਇਆ ਪੇਂਦਰ ਪੱਟੀ ਵੀ ਜਦੋਂ ਚਲੋ ਮੈਡੀਕਲ ਜਿੱਦੋਂ ਹੋਏਗਾ ਪਤਾ ਲੱਗ ਜੀਣਾ ਭਾਈ ਪੈਰ ਦਾ ਫੱਟੜ ਕਰਤਾ ਯਾਰ ਪਤਾ ਨਹੀਂ ਯਾਰ ਇਹ ਤਾਲੀਬਨ ਬਣਾ ਕੇ ਪੈ ਚੁੱਕੇ ਸਾਰੇ ਜੀ ਇਹ ਕਾਰਨ ਕੀ ਦੱਸਿਆ ਕੋਈ ਗੱਲਬਾਤ ਹੋਈ ਹੋਏਗੀ ਕੁੱਟਣ ਲੜਾਈ ਕਰਨ ਤੋਂ ਪਹਿਲਾਂ ਕੋਈ ਸਾਰਾ ਰੌਲਾ ਹੋਣ ਤੋਂ ਪਹਿਲਾਂ ਕਿਸ ਕਿਸ ਦਾ ਗੁੱਸਾ ਸੀ ਕਿਸ ਦਾ ਅਲੱਗ ਗੁੱਸਾ ਸੀ ਕੋਈ ਕਮੈਂਟ ਕੀ ਕਹਾਇਆ ਜਾਂ ਕੋਈ ਗੱਲ ਕੇ ਥ੍ਰੈਟ ਕੀਤਾ ਉਹ ਵੀ ਇਹ ਗੱਲ ਕਰਕੇ ਤੁਹਾਡਾ ਕੁੱਟਮਾਰ ਕਰਾਂਗੇ ਜਿੱਦਿਆਂ ਕਰ ਰਹੇ ਆ ਮੈਂ ਉਹ ਦੱਸਣਾ ਚਾਹੁੰਦਾ ਜੀ ਤੁਹਾਨੂੰ ਸੰਦੀਪ ਸਿੰਘ ਰੋਜ਼ ਦੀ ਤਰ੍ਹਾਂ ਨਾ ਪੌਣੇ ਤਿੰਨ ਸਾਲ ਹੋ ਗਏ ਉਹਨੂੰ ਜੇਲ੍ਹ ਦੇ ਅੰਦਰ ਅਜੇ ਤੱਕ ਕਦੀ ਕਿਸੇ ਦਾ ਝਗੜਾ ਨਹੀਂ ਹੋਇਆ ਤੇ ਨਾ ਉਹਨੇ ਕਿਸੇ ਕਿਸ ਨੂੰ ਇਹ ਤੱਕ ਗਲਤ ਗੱਲ ਕਹੀ ਹੈ ਪਰ ਇੱਕ ਚੀਜ਼ ਦਾ ਬੜਾ ਹੈਰਾਨੀ ਜਾਂਦਾ ਪਿਆ ਵਾ ਇੰਦਰਜੀਤ ਨੂੰ ਕੀ ਇੰਨੀ ਪੈ ਗਈ ਯਾਰ ਤੂੰ ਸਿੱਧਾ ਹੀ ਉੱਤੇ ਅਟੈਕ ਕਰਨਾ ਸ਼ੁਰੂ ਕਰ ਦਿੱਤਾ ਕੋਈ ਗੱਲ ਕੋਈ ਬਾਤ ਹੈ ਬਹਿ ਕੇ ਯਾਰ ਸੋਲਵ ਕਰ ਲਓ ਕੋਈ ਮਸਲਾ ਹਾਲ ਤੁਹਾਡਾ ਹੈਗਾ ਵਤੇ ਨਾ ਜੀ ਨਾ ਉਹ ਸਿੱਧਾ ਹੀ ਭਾਜੀ ਆ ਕੇ ਲੋਹੇ ਦੀ ਡੋਰ ਦੇ ਨਾਲ ਹੰਬੜਾ ਸ਼ੁਰੂ ਕੀਤਾ ਉਹਨੇ ਇਹਨੇ ਇੰਦਰਜੀਤ ਨੇ ਇੰਤਜੀ ਨੇ ਰੋਏ ਦੀ ਰੋਡ ਮਾਰੀ ਹੈ ਉਸ ਵਾਰ ਲੱਕੜ ਦੀ ਛੋਟੀ ਸੁਣੀ ਕਹਿੰਦਾ ਪਤਾ ਨਹੀਂ ਮੈਨੂੰ ਪਿੱਛੋਂ ਕਿੰਨੇ ਮਾਰੀ ਕਹਿੰਦਾ ਮੈਂ ਆਪਣਾ ਬਚਾਅ ਕਰਦੇ ਕਰਦੇ ਭੱਜਾ ਗਿਆ ਗੁਰਦੁਆਰੇ ਸਾਹਿਬ ਜਾ ਕੇ ਵੜ ਗਿਆ ਜਦੋਂ ਮੈਂ ਗੁਰਦੁਆਰੇ ਸਾਹਿਬ ਵੜਿਆ ਉੱਥੋਂ ਭਾਜੀ ਮੈਨੂੰ ਸੁਖਜੀਤ ਨਾਮ ਦਾ ਲੱਕਾ ਉਹ ਲੈ ਕੇ ਆ ਤੇ ਨਾਲ ਉਹਦੇ ਗਨਮਨ ਲੈ ਕੇ ਭਾਜੀ ਬਾਹਾਂ ਪਿੱਛੋਂ ਇੰਜ ਬੰਨ ਕਰਕੇ ਲੱਤਾਂ ਬੰਨ ਕਰਕੇ ਭਾਜੀ ਦੇ ਪੈਰਾਂ ਦੀਆਂ ਤਲੀਆਂ ਦੇ ਨਾ ਭਾਜੀ ਡਾਂਗ ਫੇਰੀ ਪੁੱਛੋ ਕੁਛ ਨਾ ਭਾਜੀ ਪੂਰਾ ਹੀ ਹਾਲ ਕਰ ਛੱਡਿਆ ਰੋਣਾ ਸੀ ਪਹਿਲਾਂ ਤੋਂ ਹੀ ਇਹਦਾ ਸੰਦੀਪ ਦਾ ਜਾਂ ਕੀ ਕਾਰਨ ਹੋ ਸਕਦਾ ਹੈ ਵੇਖੋ ਰੋਲਾ ਨਾ ਕੋਈ ਨਹੀਂ ਸੀ ਸੰਦੀਪ ਸਿੰਘ ਦਾ ਸਕੀ ਹੁੰਦਾ ਸੀ ਕਿ ਭਾਜੀ ਇਹਨਾਂ ਟਿਚਕਰਾ ਬੜੀਆਂ ਕਰਦੇ ਸੀ। ਵੇਖੋ ਸੂਬਾ ਸਾਰਾ ਤੁਸੀਂ ਸਾਰੇ ਜਾਣਦੇ ਹੀ ਹੋਣਗੇ। ਇਹਨੂੰ ਵੀ ਗੁਰਬਚਨ ਉਹਦੀ ਜਾਣਦੇ ਹੋਗੇ। ਭਾਜੀ ਇਹ ਨਾ ਅਕਸਰ ਤੌਰ ਤੇ ਨਾ ਸੰਦੀਪ ਜੀ ਨੂੰ ਲੱਗਦਾ ਹੁੰਦਾ ਸੀ ਨਾ ਕਿੰਨੇ ਆ ਤਾਂ ਵੀ ਯਾਰ ਕਿ ਇਹਦਣ ਕਰੀਏ ਕੰਮ ਸੈਟ। ਮਾਜੇ ਦੇ ਬੜੇ ਆਪਾਂ ਮਤਲਬ ਕਿ ਕਰਕੇ ਆਏ ਆ। ਇਹਦਾ ਵੀ ਕਰੀਏ ਕਿ ਇਹਦਣ ਕੰਮ ਸੈਟ। ਚਲੋ ਕਦੀ ਘੂਰੀ ਵੱਟ ਦੀ ਕਦੀ ਕੋਈ ਵੇਖੋ ਬੰਦਾ ਵਾ ਮੈਂ ਵੀ ਤੁਹਾਨੂੰ ਕਿੰਨਾ ਕਿ ਭਾਜੀ ਗਲਤ ਬੋਲਨਾ। ਆਖਰ ਕਿੰਨੇ ਕਿ ਤੁਸੀਂ ਵੀ ਭਈ ਇਨਸਾਨ ਤੇ ਬਰਦਾਸ਼ਤ ਕਰੋਗੇ ਨਾ। ਭਾਜੀ ਉਹ ਹਾਈਪਰ ਹੀ ਮਤਲਬ ਇਹਨਾਂ ਕਰ ਦਿੱਤਾ ਸਮਝ ਹੀ ਲੱਗੀ। ਕਿਉਂ ਇੰਨਾ ਵੱਡਾ ਬਣਾਤਾ ਡਿਸਪਿਊਟ ਇਹਨਾਂ ਨੇ ਸੰਦੀਪ ਜੀ ਜਿਹੜੇ ਉਹ ਅਲੀਗੇਸ਼ਨ ਲਾ ਰਹੇ ਆ ਵੀ ਸੰਦੀਪ ਨੇ ਅਟੈਕ ਕੀਤਾ ਦਿਨ ਉਹ ਜਿਹੜੇ ਬੋਸ ਸਾਫ ਤੋਂ ਮੁਲਾਜ਼ਮਾ ਉਹਨਾਂ ਦੇ ਸੱਟਾ ਲੱਗੇ ਉਹ ਕਹਾਣੀ ਕੀ ਹੈ ਮੈਂ ਫੇਰ ਇਹਦੇ ਵਿੱਚ ਕਹਾਂ ਜੀ ਇਹ ਤੇ ਦੇਖੋ ਗੁਰੂ ਮਾਰ ਦੀ ਹਜੂਰੀ ਚ ਫੇਰ ਮੈਂ ਗੱਲ ਕਰਨ ਲੱਗਾ ਜੇਲ ਦੇ ਸੁਪਰੀਮ ਨੂੰ ਕਹਾ ਆਪਣੇ ਬੱਚਿਆਂ ਦੀ ਸੋਹ ਖਾਲਾ ਕਿ ਸੰਦੀਪ ਸਿੰਘ ਨੇ ਅਟੈਕ ਕੀਤਾ ਕਿ ਇਹ ਇੰਦਰਜੀਤ ਨੇ ਕੀਤਾ ਵਾ ਤੂੰ ਜੇਲ ਦਾ ਕੈਮਰਾ ਸੀਸੀਟੀਵੀ ਫੋਟੋ ਦੇ ਦੇ ਹੁਣ ਜਨਤਾ ਘਰਦੇ ਸਾਰਾ ਕੋਸ਼ਿਸ਼ ਕਿਉਂਕਿ ਤੇਰਾ ਝੂਠ ਬਹੁਤ ਸੁਣ ਲੈ ਆਪਾਂ ਹੁਣ ਉਹ ਤੇਰਾ ਝੂਠ ਨਹੀਂ ਆਪਾਂ ਸੁਣ ਸਕਦੇ ਕਿਉਂਕਿ ਹੁਣੇ ਵੀ ਜਦੋਂ ਮੈਂ ਉੱਥੇ ਤੁਰ ਲੱਗਾ ਹੁਣੇ ਵੀ ਕੋਈ ਗੱਲ ਕੀ ਤੇਰੇ ਬ੍ਰਦਰ ਨੇ ਅਟੈਕ ਕੀਤਾ ਯਾਰ ਉਹ ਝੂਠ ਬੋਲੇਗਾ ਬੰਦਾ ਅੰਦਰ ਬੈਠਾ ਕੀ ਮੰਗ ਕੀ ਕਰਦੇ ਹੋ ਤੁਸੀਂ ਮੰਗੇ ਦੇਖੋ ਮੈਂ ਇੱਕੋ ਹੀ ਕਰਨੀ ਹੈ ਨਾ ਜਿਨ੍ਹਾਂ ਨੇ ਸੰਦੀਪ ਸਿੰਘ ਦੇ ਉੱਪਰ ਤਸ਼ੱਦਦ ਕੀਤਾ ਨਾ ਭਾਜੀ ਉਹਨਾਂ ਉੱਤੇ ਮੇਕੋ ਨਾਮ ਸਾਰੇ ਆ ਗਏ 22 ਨੇਮ ਭਾਜੀ ਇਹਨਾਂ ਦੇ ਉੱਤੇ ਇਹ ਪਰਚਾ ਹੋਣਾ ਚਾਹੀਦਾ ਹਜੇ ਜੇ ਇਹਨਾਂ ਉੱਤੇ ਨਾਮ ਪਰਚਾ ਆ ਭਾਜੀ ਵੱਡਾ ਕੱਠ ਕਰਕੇ ਅੱਜ ਦੀ ਅੱਜ ਹੀ ਆਪਾਂ ਡਿਸਾਈਡ ਕਰਾਂਗੇ ਵੱਡਾ ਇਕੱਠ ਕਰਕੇ ਭਾਜੀ ਜਿਹਨਾਂ ਚ ਪਰਚਾ ਨਹੀਂ ਨਾ ਹੁੰਦਾ ਉਹਨਾਂ ਚ ਪਰਚੀ ਆਪਾਂ ਨਹੀਂ ਉੱਠਣ ਲੱਗੇ ਇੱਥੋਂ ਜੋ ਕਰਨਾ ਕਰ ਲੈਣ ਭਾਜੀ ਆਪਾਂ ਕਿੱਥੇ ਬੈਠਣਗੇ ਕਿੱਥੇ ਬੈਠਣ ਕਿੱਥੇ ਲੱਗੇ ਇਹ ਭਾਈ ਤੁਹਾਨੂੰ ਡਿਸਾਈਡ ਕਰਕੇ ਦੱਸ ਦਾਂਗੇ ਕਿਉਂਕਿ ਸਾਰੇ ਸਲਾਹ ਕਰਕੇ ਹੋਣਾ ਇਹ ਚੀਜ਼ ਵਾਲੋ ਕਿ ਮੈਂ ਕੱਲਾ ਪੱਕਾ ਧਰਨਾ ਚਾਹ ਰਿਹਾ ਸੰਪੂਰਨ ਕੀ ਹੋ ਸਕਦਾ ਨੇ ਦੇਖੋ ਮੈਂ ਇਹ ਦੇ ਪੂਰਾ ਕਲੀਅਰ ਨਹੀਂ ਕਰ ਰਿਹਾ ਮੀਟਿੰਗ ਕਰਨ ਤੋਂ ਬਾਅਦ ਸਰ ਮੈਂ ਦੱਸ ਸਕਦਾ ਮੈਂ ਵੀ ਦੇਖੋ ਤੁਹਾਨੂੰ ਕੁਝ ਇੱਥੇ ਗੱਲ ਕਹਿ ਦੇਵਾਂ ਉਹ ਚੀਜ਼ੇ ਨਾ ਉਹ ਤੇ ਫਾਇਦਾ ਕੋਈ ਨਹੀਂ ਹੋ ਰਹੀ ਜੀ ਡਾਕਟਰ ਦਾ ਬੋਰਡ ਬਣਨਾ ਛੇ ਰਕ ਇੱਕਦੋਂ ਹੋਣਾ ਮੈਡੀਕਲ ਦੇਖੋ ਕਹਿ ਤਰੇ ਹੈ ਵੈਸੇ ਦੇਖੋ ਜੀ ਇੱਕ ਚੀਜ਼ ਹੋਰ ਮੈਂ ਦੱਸ ਲੱਗਾ ਮਾਨ ਜੋ ਕੋਰ ਨੇ ਆਰਡਰ ਕਰ ਦਿੱਤਾ ਕਿ ਸੰਦੀਪ ਆ ਤਿੰਨ ਦਿਨ ਹੋ ਚੁੱਕੇ ਆ ਜੀ ਨੂੰ ਮਾਨ ਜੋ ਕੋਰ ਨੇ ਆਰਡਰ ਕਰ ਦਿੱਤਾ ਸੰਦੀਪ ਸਿੰਘ ਦਾ ਮੈਡੀਕਲ ਕਰਾਓ ਜੇ ਉਹ ਤਿੰਨ ਬੰਦੇ ਇਨੇ ਫੱਟੜ ਆ ਤੇ ਇਹਦਾ ਕੀ ਹਾਲ ਕੀਤਾ ਹੋਊਗਾ ਅੰਦਰ ਫਿਰ ਮੈਨੂੰ ਕੱਲ ਹੀ ਵਕੀਲ ਸਾਹਿਬ ਨੇ ਦੱਸਿਆ ਸੀ ਹੁਮਨ ਬੱਧਰੀ ਨੇ ਕਹਿੰਦੇ ਵੀਡੀਓ ਕਾਲ ਤੇ ਭਾਜੀ ਪੇਸ਼ੀ ਕਰਾਈ ਸੀ ਲੇਡੀਜ਼ ਡਾਕਟਰ ਹੀ ਭਾਜੀ ਕੋਈ ਵੇਖਿਆ ਨਹੀਂ ਗਿਆ ਇੰਨਾ ਤਸ਼ੱਦਦ ਕੀਤਾ ਯਾਰ ਇਹਨਾਂ ਬੰਦੇਆਂ ਦੇ ਉੱਤੇ ਤੇ ਰਾਸ਼ੇਸ਼ ਨੇ ਹੁਣ ਕਹਿੰਦੇ ਬਈ ਭਾਜੀ ਅੱਜ ਦੇ ਰੇਟ ਚ ਹੋਇਆ ਨਹੀਂ ਮੈਡੀਕਲ ਸ਼ਾਇਦ ਕੱਲ ਭਾਜੀ ਕਰ ਦੇਣਗੇ ਮੈਡੀਕਲ ਸੰਦੀਪ ਸਿੰਘ ਦਾ ਠੀਕ ਇੱਥੇ ਹੋਰ ਕਰਨਾ ਚਾਹੁੰਦਾ ਜੀ ਆਪਣੇ ਐਸਜੀਪੀਸੀ ਧਮੀ ਸਾਹਿਬ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਆਂ ਜਥੇਦਾਰ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਜਿੰਨੀਆਂ ਵੀ ਸਾਡੀਆਂ ਸਿੱਖ ਜਥੇਬੰਦੀ ਜਿਹਨਾਂ ਨੇ ਸਾਡਾ ਸਾਥ ਦਿੱਤਾ ਉਹਨਾਂ ਦਾ ਵੀ तहे ਦਿਲੋਂ ਧੰਨਵਾਦ ਕਰਦੇ ਜਿਹੜੇ ਨਹੀਂ ਆਏ ਉਹਨਾਂ ਦਾ ਵੀ ਧੰਨਵਾਦ ਕਰਦੇ ਬਾਕੀ ਇੱਕ ਬੇਨਤੀ ਕਰਦੇ ਆ ਸੰਘਰਸ਼ਾ ਜੇ ਚੱਲੂ ਹੀ ਐ ਸੰਘਰਸ਼ਾ ਜੇ ਬੰਦ ਨਹੀਂ ਐ ਸਿਰਫ ਇਹਨੂੰ ਇੱਕ ਦਿਨ ਵਾਸਤੇ ਅੱਜ ਦੇ ਨਾਸਤੇ ਚੁੱਕਿਆ ਗਿਆ ਕਿਉਂਕਿ ਉਹ ਵੀ ਇਹਨਾਂ ਨੇ ਸਾਨੂੰ ਕਿਹਾ ਸੀ ਇਹ ਦੱਸਣ ਜੋ ਗੱਲ ਆ ਵੀ ਜਿਹੜੇ ਐਸਐਸਵੀ ਭਵਿੰਦਰਾ ਦੇ ਦੇਖੋ ਅਜੇ ਸ਼ੰਗਰਸ਼ ਚਾਲੂ ਹੈ ਸ਼ੰਗਰਸ਼ ਬੰਦ ਨਹੀਂ ਹੋਇਆ ਕਿਉਂਕਿ ਪ੍ਰਸ਼ਾਸਨ ਨੇ ਸਾਨੂੰ ਇਹ ਕਿਹਾ ਸੀ ਕਿ ਤੁਸੀਂ ਸਾਡੇ ਨਾਲ ਕੋਆਪਰੇਟ ਕਰੋਗੇ ਤਾਂ ਅਸੀਂ ਕੋਆਪਰੇਟ ਕਰਾਂਗੇ ਸੰਦੀਪ ਸਿੰਘ ਦਾ ਕੱਲ ਦੀ ਡੇਟ ਦੇ ਉੱਤੇ ਦਾ ਮੈਡੀਕਲ ਹੋ ਜਾਏਗਾ ਜੇ ਸੰਦੀਪ ਸਿੰਘ ਦਾ ਮੈਡੀਕਲ ਕੱਲ ਦੀ ਡੇਟ 'ਚ ਨਹੀਂ ਹੋਇਆ ਤਾਂ ਅਰਨਾ ਕੱਲ ਤੋਂ ਫਿਰ ਜਾਰੀ ਰਹੇਗਾ